ਅੰਮ੍ਰਿਤਸਰ ਵਿੱਚ ਵੱਧ ਰਹੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਪੁਲਿਸ ਵੱਲੋਂ ਹਰ ਸਖਤ ਕਦਮ ਚੁੱਕੇ ਜਾ ਰਹੇ ਨੇ ਅਤੇ ਲੁਟੇਰਿਆਂ ਵੱਲੋਂ ਵੀ ਪੁਲਿਸ ਦਾ ਡਰ ਖੌਫ ਵੀ ਰੱਖੇ ਬਿਨਾਂ ਹੀ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੂਸਰੇ ਪਾਸੇ ਪੁਲਿਸ ਦੀ ਨਾਕੇਬੰਦੀ ਕਰਕੇ ਅਜਿਹੇ ਲੁਟੇਰਿਆਂ ਨੂੰ ਨਕੇਲ ਕੱਸਣ ਵਿੱਚ ਕਾਮਯਾਬ ਹੋ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਥਾਣਾ ਮਜੀਠਾ ਰੋਡ ਅਧੀਨ ਆਉਂਦੇ ਇਲਾਕੇ ਤੋਂ ਆਇਆ, ਜਿੱਥੇ ਇੱਕ ਔਰਤ ਬਸੰਤ ਐਵਨਿਊ ਵਿੱਚੋਂ ਪੈਦਲ ਜਾ ਰਹੀ ਸੀ ਤਾਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਪਿੱਛੋਂ ਦੀ ਉਸ ਨੂੰ ਧੱਕਾ ਮਾਰ ਕੇ ਉਹਦਾ ਬੈਗ ਖੋਹ ਲਿਆ, ਜਿਸ ਵਿੱਚ ਪੈਂਹਠ ਹਜ਼ਾਰ ਰੁਪਏ, ਐਪਲ ਆਈਪੈਡ, ਮੋਬਾਈਲ ਫੋਨ ਤੇ ਕਾਰਡ ਸਨ। ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਲੁੱਟ ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਚੌਵੀ ਘੰਟੇ ਅੰਦਰ ਕਾਬੂ ਕਰਕੇ ਖੋਹਸ਼ੁਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ। ਇਸ ਮੌਕੇ ਪੁਲਿਸ ਨੇ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। S M Z news ਦੇ ਅੰਮ੍ਰਿਤਸਰ ਤੋਂ bureau report.
Under the directions of ਮਾਨਯੋਗ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਕਮ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਸੱਤ ਅੱਠ ਕੇਸ ਟ੍ਰੇਸ ਕੀਤੇ ਹੈ, ਜਿਹਦੇ ਵਿੱਚੋਂ ਸਭ ਤੋਂ ਪਹਿਲਾ case police station Majitha road ਦਾ ਹੈਗਾ, ਜਿਹਦੇ 'ਚ ਦੋ ਸਨੈਚਰਸ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਓਂਕਾਰ ਸਿੰਘ। ਇਹਨਾਂ ਦੀ ਉਮਰ ਬੱਤੀ ਪੈਂਤੀ ਸਾਲ ਹੈਗੀ ਹੈ। ਇਹਨਾਂ ਤੋਂ ਰਿਕਵਰ ਕੀਤਾ ਹੈ ਇੱਕ ਲੂਈ ਵਟੋਂ ਦਾ ਬੈਗ, ਪੈਂਹਠ ਹਜ਼ਾਰ ਰੁਪਏ, ਐਪਲ ਆਈਪੈਡ ਤੇ ਮੋਬਾਈਲ ਫੋਨ ਸੈਮਸੰਗ। ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ, ਪੈਂਹਠ ਇਅਰਸ ਓਲਡ ਹੈ। ਇਹ ਤਾਜ ਸਵਰਨਾ ਠਹਿਰੇ ਸੀ ਤੇ ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ ਤੇ ਇਹ ਦੋ ਸਨੈਚਰਸ ਨੇ, ਸੰਦੀਪ ਸਿੰਘ ਤੇ ਓਂਕਾਰ ਸਿੰਘ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ ਅ, ਉਹ ਸੀਗਾ ਪੈਂਹਠ ਹਜ਼ਾਰ ਰੁਪਏ। ਤੇ ਰਿਕਾਰਡ ਟਾਈਮ ਦੇ ਵਿੱਚ ਦੋ ਚਾਰ ਘੰਟਿਆਂ ਦੇ ਵਿੱਚ ਵਿੱਚ ਅ, ਇਹ ਦੋਨਾਂ ਨੂੰ ਫੜ ਕੇ local police Majitha road police station ਨੇ ਇਹਨਾਂ ਨੂੰ ਫੜ ਲਿਆ। ਨੰਬਰ ਦੋ, ਕਿਹੜੀ ਜਨਾਨੀ ਦੀ?
ਦਾ ਕ੍ਰਿਮੀਨਲ ਰਿਕਾਰਡ ਕੀ ਹੈ? ਇਹ ਜਿਹੜੀ ਉਹ ਪੂਨੇ ਦੀ ਜਨਾਨੀ ਨਾਲ ਜਿਹੜੀ ਸਨੈਚ ਨਹੀਂ, ਪੂਨੇ ਜਨਾਨੀ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹਦੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ?
ਪੂਨੇ ਦੀ ਜਨਾਨੀ ਨਹੀਂ ਫੜੀ, ਪੂਨੇ ਦੀ ਲੇਡੀ ਤੋਂ। ਹਾਂਜੀ ਹਾਂਜੀ ਉਹਨਾਂ ਦਾ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤੇ ਲੇਡੀ ਉੱਥੇ ਸੈਰ ਕਰ ਰਹੀ ਸੀ ਸ਼ਾਮ।
ਉੱਥੇ ਮਾਰਕੀਟ ਜਾ ਰਹੀ ਸੀ,
ਇੰਨੀ ਕਿਹੜੀ ਬੇਟਾ ਹੈ?
ਤਾਜ ਤੋਂ ਵਾਕ ਬਾਈ ਵਾਕਿੰਗ ਮਾਰਕੀਟ ਜਾ ਰਹੀ ਸੀ, ਬਸੰਤ ਐਵਨਿਊ।
ਹੂੰ।
ਸਰ, ਸਮਾਨ ਜਿਹੜਾ ਅਹ, ਜੋ ਚੋਰੀ ਹੋਇਆ, ਸਾਰਾ ਮਿਲ ਗਿਆ ਜੀ ਇਹਨਾਂ ਨੇ ਵਿੱਚੋਂ?
ਜੋ ਚੋਰੀ ਹੋਈ ਸੀ ਸਾਰਾ ਮਿਲ ਗਿਆ,
ਓਕੇ।
ਹੰਡਰਡ ਪਰਸੈਂਟ ਰਿਕਵਰੀ।
ਕਿੰਨੇ ਲੋਕ ਸੀ ਇਹਨਾਂ ਦੇ ਨਾਲ ਪ੍ਰੋਪਰ, ਜਿਹੜੇ ਬੰਦੇ ਜਿਹੜੇ ਲੁਟੇਰੇ ਸੀ?
ਇਹ ਦੋਸਤ ਸੀਗੇ ਓਂਕਾਰ ਸਿੰਘ ਤੇ ਸੰਦੀਪ ਸਿੰਘ।
ਪਹਿਲਾ ਰਿਕਾਰਡ ਕੋਈ ਨਹੀਂ ਕ੍ਰਿਮੀਨਲ?
ਪਹਿਲਾਂ ਇਹਨਾਂ ਦਾ ਕੋਈ ਰਿਕਾਰਡ ਨਹੀਂ।
ਸਰ, ਨਸ਼ੇ ਵਗੈਰਾ ਦੇ ਵੀ ਆਦੀ ਜੀ?
ਉਹ ਹਾਲੇ ਮੈਡੀਕਲ ਵਿੱਚ ਆ ਜਾਊਗਾ ਜੀ।
ਸਰ, ਕੰਪਲੀਟ ਹੋ ਗਈ?